ਕੈਪਟਨ ਅਮਰਿੰਦਰ ਸਿੰਘ ਜੀ ਦਾ ਖਾਸ ਤੌਰ ਤੇ ਸਾਡੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਆਪਣੇ ਸਤਿਕਾਰਯੋਗ ਭੈਣ ਜੀ ਦਾ ਸੁਖਪਾਲ ਖਹਿਰਾ ਸਾਹਿਬ ਦਾ ਬਿੱਟੂ ਜੀ ਦਾ ਹਾ ਚੰਨੀ ਸਾਹਿਬ ਦਾ ਮੇਰੇ ਹੱਕ 'ਚੇ ਬੋਲੇ ਫਿਰ ਜੋਰ ਪੈ ਗਿਆ ਤੇ ਮੁੜਨਾ ਪੈ ਗਿਆ ਮਗਰ ਭਾਵਨਾ ਮੈਂ ਸਮਝ ਗਿਆ ਚੰਨੀ ਸਾਹਿਬ ਹਾਂਜੀ ਯਾਕਰ ਸਾਹਿਬ ਦਾ ਮੈਂ ਕਹਤਾਂ ਉਹ ਲਿਸਟ ਮੇਰੀ ਕਿੱਥੇ ਸੌਰੀ ਮੈਨੂੰ ਤੂੰ ਕਿ 7 ਮਹੀਨੇ ਜਦੋਂ ਬੰਦੇ ਨੂੰ ਬੰਦ ਰੱਖੋ ਨਾ ਤੇ ਹਵਾ ਨਾ ਲੱਗਣ ਦਿਓ ਉਹ ਦਿਮਾਗ ਵੀ ਥੋੜਾ ਤਰुण ਚੁੱਕ ਸਾਹਿਬ ਦਾ ਹੋਰ ਕਿਹੜੇ ਕਿਹੜੇ ਸੀ ਯਾਰ ਉਹਨੂੰ ਕਿੱਥੇ ਆਪਣਾ ਬੜੇ ਹਾਂਜੀ ਬਾਜਵਾਦ ਸਾਹਿਬ ਦਾ ਔਰ ਖੈਰਾ ਸਾਹਿਬ ਨੇ ਤਾਂ ਮੈਂ ਕਹਿੰਨਾ ਵਾਕੇ ਮੈਂ ਵੀ ਕਹਿਣਾ ਕਿ ਜੇ ਅੱਜ ਹਿੰਮਤ ਨਾਲ ਦਲੇਰੀ ਨਾਲ ਪੰਜਾਬ ਦੀ ਗੱਲ ਕਰਨ ਦਾ ਜੇ ਕੋਈ ਗੱਲ ਰੱਖ ਰਿਹਾ ਤੇ ਇਹ ਖੈਰਾ ਸਾਹਿਬ ਹੋ ਗਏ ਜਾਖੜ ਸਾਹਿਬ ਹੋ ਗਏ ਆਸ਼ੂ ਜੀ ਦਾ ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ ਤੁਹਾਨੂੰ ਹੈਰਾਨ ਹੋਵੋਗੇ ਤੁਸੀਂ ਸੁਣ ਕੇ ਕਿ ਅੱਧੀ ਆਮ ਆਦਮੀ ਪਾਰਟੀ ਮੈਨੂੰ ਸੁਨੇਹਾ ਕਲਾਉਂਦੀ ਸੀ ਕਿ ਸਾਡੇ ਆਲਾ ਦਾ ਕਮਲਾ ਐ ਅਸੀਂ ਤੇਰੇ ਨਾਲ ਆ ਔਰ ਮੈਂ ਬੜੀ ਜਲਦੀ ਉਹ ਚਿਹਰੇ ਤੁਹਾਡੇ ਸਾਹਮਣੇ ਆਉਣਗੇ ਕਾਂਗਰਸ ਦਾ ਕਾਂਗਰਸ ਦੀ ਵੱਡੀ ਲੀਡਰਸ਼ਿਪ ਦਾ ਜਿਹੜਾ ਆਈ ਤਰੀਕ ਤੇ ਮੇਰੇ ਬਾਰੇ ਪੁੱਛਦੇ ਸੀ ਪਤਾ ਲੈਂਦੇ ਸੀ ਕਿਉਂਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਿਆ ਉਹਨਾਂ ਦਾ ਅੰਦਰ ਹੈਗਾ ਹੀ ਹਮੇਸ਼ਾ ਪੋਜ਼ਿਟਿਵ ਮੇਰਾ ਸਾਥ ਦੇਣ ਦੀ ਗੱਲ ਕੀਤੀ ਭਾਜਪਾ ਦੇ ਆਗੂਆਂ ਦਾ ਇਸ ਲਈ ਇਹ ਲੱਭਾ ਨਾਲ ਮੈਂ ਧੰਨਵਾਦ ਹੀ ਨਹੀਂ ਕਰ ਸਕਦਾ ਉਹਨਾਂ ਦਾ ਇਹ ਸਾਰੇ ਪੰਜਾਬ ਦੀ ਲੜਾਈ 'ਚ ਜਿਹੜੇ ਖੜੇ ਆ ਔਰ ਮੈਂ ਖਾਸ ਤੌਰ ਤੇ ਦੇਖੋ ਮੈਂ ਆਪਦੀ ਧਰਮ ਪਤਨੀ ਜੀ ਦਾ ਇਹ ਮੈਂ ਅੱਜ ਰਿਕਾਰਡ ਤੇ ਧੰਨਵਾਦ ਕਰਨਾ ਚਾਹੁੰਨਾ ਤੁਹਾਡੇ ਸਾਹਮਣੇ ਵਾਕੇ ਜੇ ਇੱਕ ਧਰਮ ਪਤਨੀ ਥੋਡੀ ਘਰ ਦੀ ਸਿਆਣੀ ਹੋਵੇ ਚੰਗੀ ਹੋਵੇ ਸੂਝਵਾਲ ਹੋਵੇ ਜਿੰਨਾ ਤੰਗ ਇਹਨੂੰ ਪੁਲਸ ਵਾਲਿਆਂ ਨੇ ਕੀਤਾ ਔਰ ਤਗੜੇ ਹੋ ਕੇ ਇਨੇ ਧੀਆਂ ਪੈਣਾ ਨੂੰ ਤੰਗ ਕਰਨ ਦਾ ਇੱਥੇ ਰਿਵਾਜ ਨਹੀਂ ਰਿਹਾ ਜੀ ਪੰਜਾਬ ਦੀ ਧਰਤੀ 'ਤੇ ਭਾਵੇਂ ਕੋਈ ਕਿੱਡੇ ਤੋਂ ਕਿੱਡਾ ਵੱਡਾ ਦੁਸ਼ਮਣ ਹੋਵੇ ਮਗਰ ਜਿੰਨੀ ਇਹਨੂੰ ਪਰੇਸ਼ਾਨੀ ਮੇਰੇ ਕਲਕੇ ਝਲਣੀ ਪਈ ਔਰ ਹਲਕੇ ਦੇ ਲੋਕਾਂ ਨੂੰ ਮੇਰੇਆਂ ਨੂੰ ਸਿਰਫ ਇਸ ਗੱਲ ਦੇ ਪਰਚੇ ਦਿੱਤੇ ਗਏ ਕਿ ਕਿ ਉਹ ਮਜੀਠੀਆ ਦੇ ਨਾਲ ਕਿਉਂ ਖੜੇ ਆ ਇਹਨੇ ਹਰੇਕ ਦਾ ਜਿੱਥੇ ਪਹੁੰਚ ਕੀਤੀ ਤੁਹਾਡਾ ਸਬਦ ਆਪਦੀ ਜਿਹੜੀ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਮੇਰੀ ਤਾਂ ਕੁਰਸੀ ਵੀ ਖੋਲੀ ਇਹਨਾਂ ਨੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਨੇ ਮੇਰੀ ਕੁਰਸੀ ਖੋਈ ਉਹ ਮੇਰੇ ਤੋਂ ਵੀ ਕਾਬਲ ਨਿਕਲੇ ਇਸ ਲਈ ਮੈਂ ਔਨ ਰਿਕਾਰਡ ਆਪ ਦੇ ਧਰਮ ਪਤਨੀ ਜੀ ਦਾ ਮਜੀਠੇ ਹਲਕੇ ਦੇ ਸਮੁੱਚੇ ਆਪ ਦੇ ਵਰਕਰਾਂ ਦਾ ਜਿਨ੍ਹਾਂ ਨੇ ਮੇਰੇ ਕਰਕੇ ਪਰਚੇ ਕਰਾ ਲਏ ਨਾਲੇ ਹਲੇ ਵੀ ਕੈਫ ਆਈ ਆਰ ਕਹਿੰਦੇ ਓਪਨ ਰੱਖੀ ਆ ਜਿਹੜਾ ਤੁਹਾਡੇ ਨਾਲ ਮੇਰੇ ਤੋਂ ਵੱਧ ਫੋਟੋ ਖਿਚਾਉ ਮਨਪ੍ਰੀਤ ਤੇਰੇ ਅਰਗੇ ਫੇਰ ਕਿਥੇ ਪਰਚੇ ਚ ਨਾ ਲਾਉਣ ਆ ਪ੍ਰਿੰਸ ਜੀ ਐਚਲੀ ਜੋ ਜੋਰ ਲਾਈ ਜਾਂਦੇ ਆ ਜੀ ਸਮੁੱਚੀ ਸ਼ਰੋਮਨੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਔਰ ਖਾਸ ਤੌਰ ਤੇ ਅੱਜ ਕਿਥੋਂ ਬੋਲਿਆ ਸੀ ਕਿ ਮਜੀਠੀਆ ਡਾਕਟਰ ਨਹੀਂ ਰੱਖਦਾ ਮਜੀਠੀਆ ਤੇ ਨਾਲ ਵਕੀਲ ਰੱਖਦਾ ਆ ਮੇਰੇ ਵਕੀਲ ਸਾਹਿਬ ਸਤਿਕਾਰਯੋਗ ਵੱਡੇ ਚੀਮਾ ਸਾਹਿਬ ਰਜਿੰਦਰ ਸਿੰਘ ਚੀਮਾ ਸਾਹਿਬ ਸਾਡੇ ਸਤਿਕਾਰਯੋਗ ਮੁਰਲੀਧਰ ਸਾਹਿਬ ਸਤਿਕਾਰਯੋਗ ਸਾਡੇ ਸੋਪਤੀ ਜੀ ਮੈਨੂੰ ਲੱਗਦਾ ਇਹ ਤੇ ਇਹ ਵੀ ਦੁਖੀ ਆਇਆ ਖੜਾ ਕਿ ਰੋਜ਼ ਹੀ ਪੰਗਾ ਲੈ ਲੈਣਾ ਹੁਣ ਫੇਰ ਗੱਡੀ 'ਚ ਬੈ ਕੇ ਕਹੂੰਗਾ ਅੱਜ ਫੇਰ ਲੱਗਦਾ ਕੋਈ ਛੇੜਛਾੜ ਕਰਤੀ ਸਤਿਕਾਰਯੋਗ ਅਰਸ਼ ਕਲੇਰ ਸਾਹਿਬ ਅਰਸ਼ ਚੀਮਾ ਸਾਹਿਬ ਆ ਸਾਡੇ ਅਗਰਵਾਲ ਸਾਹਿਬ ਦਿੱਲੀ ਤੋਂ ਅਗਰਵਾਲ ਜੀ ਅਗਰਵਾਲ ਸਾਹਿਬ ਦਾ ਨੌ ਪੁਰਾ ਜੀ ਆਪਣੇ ਵਕੀਲ ਸਾਹਿਬ ਜਿਹੜੇ ਸੁਬਿੰਗੋਟ ਸ਼ਾਂਤ ਗਰਗ ਨੇ ਇੱਕ ਅਗਰਵਾਲ ਸਾਹਿਬ ਅਗਰਵਾਲ ਸਾਹਿਬ ਤੇ ਗਰਗ ਸਾਹਿਬ ਔਰ ਹਾਂਡੂ ਜੀ ਯੁਗੇਂਦਰ ਹਾਂਡੂ ਜੀ ਸਾਡੇ ਤਨੋਆ ਸਾਹਿਬ ਸਾਡੇ ਵੱਡੇ ਹਾਂਡੂ ਸਾਹਿਬ ਆਰਕੇ ਆਂਡੂ ਸਾਹਿਬ ਮੇਰੀ ਬੜੀ ਲੰਮੀ ਭਾਈ ਸਰਕਾਰ ਦੇ ਖਿਲਾਫ ਕਿਤੇ ਲੜਾਈ ਲੜਨੀ ਸੌਕੀ ਨਾ ਚਾਹਦੇ ਤਾਂ ਭੱਜ ਜਾਂਦੇ ਆ ਕਈ ਹੁੰਦੇ ਨਾ ਜਿਹੜਾ ਸੌਦਾ ਕਰ ਜਾਂਦੇ ਆ ਜਿਹੜਾ ਜੇ ਥਾਲੀ 'ਚ ਖਾਂਦੇ ਆ ਉਸ 'ਚ ਛੇਕ ਕਰਦੇ ਆ ਫਿਰ ਕੁਛ ਟੁਕੜਿਆਂ ਵਾਲੀ ਉਹ ਭੱਜ ਜਾਂਦੇ ਆ ਸਕੂਟਰ ਵਾਲੇ ਆ ਤੈਨੂੰ ਪਤਾ ਹੀ ਹੈ ਭਰਾ ਜਿਹੜੇ ਸਕੂਟਰੀ ਤੋਂ ਕਿੱਧਰ ਚੜ ਗਏ ਤੇ ਕੱਲ ਅੱਜ ਮੈਂ ਹੋਰ ਦੱਸ ਦਿਆਂ ਰੇਣਾ ਤੁਹਾਡੇ ਨਾਲ ਵੀ ਨਹੀਂ ਮੈਂ ਜਾਣਦਾ ਬੰਦਿਆਂ ਦੀ ਰਗ ਰਗ ਨਾਲ ਵਾਕਿਫ ਆ ਭਾਜ ਇਹਨਾਂ ਨੇ ਫੇਰ ਜਾਣਾ ਅਗਲੇ ਸਟੇਸ਼ਨ ਤੇ ਕਿਉਂਕਿ ਇਹ ਸਰਕਾਰਾਂ ਨਾਲ ਚੱਲਦੇ ਆ ਇਸ ਲਈ ਚਲੋ ਤੁਹਾਡਾ ਸਭ ਦਾ ਭਾਈ ਤੁਸੀਂ ਪ੍ਰੈਸ ਵਾਲੇ ਆਈ ਵਾਰੀ ਆਉਂਦੇ ਸੀ ਮਾਨ ਸਾਹਿਬ ਉਹ ਦੂਜੇ ਨਹੀਂ ਆਏ ਦੋ ਬੰਦੇ ਤੁਹਾਡੇ ਕਾ ਭੁਪਿੰਦਰ ਤੇ ਭੂਪਾ ਨਹੀਂ ਦੇਖਿਆ ਭੁਪਿੰਦਰ ਕੜਾਜੀ ਭੁਪਿੰਦਰ ਹੀ ਰਹੇ ਉਹ ਭੂਪਾ ਦੂਜੇ ਆਉਂ ਕਿੱਥੇ ਆ ਭੂਪਾ ਬਹੁਤ ਆ ਧੰਨਵਾਦ ਕਰੇ ਕੱਲ ਪੁਲਿਸ ਨੇ ਭਾਵੇਂ ਸਿਖਾਇਆ ਤਾਂ ਬੜਾ ਮਗਰ ਕੰਮ ਪੁੱਠਾ ਪੈ ਗਿਆ ਬਾਬਾ ਜੀ ਵਾਲਾ ਮਹਾਪੁਰਸ਼ਾਂ ਨਾਲ ਪੰਗੇ ਲੈਂਦੇ ਸੀ ਔਰ ਗਲਤ ਕੰਮ ਕੀਤਾ ਜੀ ਦੇਖੋ ਸ਼ਾਇਦ ਪਹਿਲੀ ਵਾਰੀ ਹੋਇਆ ਔਰ ਮੈਂ ਅੱਜ ਵੀ ਕਹਿੰਨਾ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਇਹਦਾ ਗੁੱਸਾ ਨਾ ਕਰਿਓ ਮੁੱਖ ਮੰਤਰੀ ਦਾ ਇਹਦੀ ਖਾਦੀ ਪੀਤੀ ਚ ਮੈਨੂੰ ਲੱਗਦਾ ਇਹਨੇ ਫੇਰ ਟਵੀਟ ਕਰਤੀ ਹੈ ਔਰ ਵਿਆਸ ਜੀ ਤਾਂ ਤੁਸੀਂ ਸ਼ਰਾਬ ਸ਼ਰੂਪ ਛਡਾਉਂਦੇ ਹੋ ਤੇ ਇਹਦੇ ਹੀ ਭਰਤੀ ਕਰਾ ਲਓ ਨਾਲੇ ਹਾਂ ਜੀ ਪਾਗਲ ਕਰ ਮੈਂ ਚਲੋ ਸ਼ਰਾਬ ਜੀ ਇੱਕ ਮੈਂ ਗੱਲ ਦੱਸਾਂ ਇਹਦੀ ਜੇ ਸ਼ਰਾਬ ਛਡਾ ਸ਼ਰਾਬ ਦੀਏ ਨਾ ਤੇ ਸਾਡੀ ਸਤਿਕਾਰਯੋਗ ਗੁਰਪ੍ਰੀਤ ਕੌਰ ਭੈਣ ਜੀ ਵੀ ਸਾਡਾ ਸਤਿਕਾਰ ਕਰਨਗੇ ਧੰਨਵਾਦ ਕਰਨਗੇ ਔਰ ਨਾਲ ਹੀ ਮਾਤਾ ਜੀ ਵੀ ਕਰਨਗੇ ਕਿਉਂਕਿ ਮਾਤਾ ਜੀ ਵੀ ਝੂਠੀਆਂ ਸੋਹਾ ਖਾਂਦਾ ਰਿਆ ਇਸ ਲਈ ਬਾਬਾ ਜੀ ਨੂੰ ਤਾਂ ਇਹ ਕਹਿਣਾ ਕਿ ਹੁਣ ਵਿਆਹ ਸੇ ਨੂੰ ਰੱਖ ਲੋ 6 ਮਹੀਨੇ ਤੇ ਜਿਹੜਾ ਪਾਲਿਸ਼ ਪਾਲਿਸ਼ ਜੀ ਹੁੰਦਾ ਤੇ ਕੋਲੋ ਬਾਜੂ ਲਿਵਰ ਸ਼ਿਵਰ ਨਹੀਂ ਤਾਂ ਫਿਰ ਪਟਾਕੇ ਤਾਂ ਪਏ ਮੈਨੂੰ ਦੱਸਿਆ ਵਿਜੀਲੈਂਸ ਵਾਲੇ ਕੀ ਪੁੱਛਦੇ ਸੀ ਆ ਪੁੱਛ ਦੇਖੋ ਕੱਡੇ ਝੂਠ ਬੋਲਦੇ ਆ ਕਹਿੰਦਾ ਜੀ ਡਰੱਗ ਕੇਸ 'ਚ ਪੜਤਾ ਡਰੱਗ ਕੇਸ 'ਚ ਮਾ ਮਾਹੀਰデア ਕਿ ਇਸ ਵਿਜੀਲੈਂਸ ਦਾ ਤੇ ਤੂੰ ਡਰਗ ਹੀ ਗਈ ਜਨਾ ਲੋਕਾਂ ਨੂੰ ਮੂਰਖ ਸਮਝਦਾ ਫਿਰ ਵਿਜੀਲੈਂਸ ਵਾਲੇ ਮੈਨੂੰ ਕੀ ਪੁੱਛਦੇ ਸੀ ਕਹਿੰਦਾ ਇਹ ਦੱਸ ਤੈਨੂੰ ਡਾਕਟਰਾਂ ਬਾਰੇ ਕੌਣ ਦੱਸਦਾ ਕਿ ਜਦ ਡਾਕਟਰ ਕੋਲ ਜਾਂਦਾ ਤੈਨੂੰ ਇਹ ਦੱਸ ਤੈਨੂੰ ਫੋਟਸ ਕਿਹੜਾ ਬੰਦਾ ਜਾਣਦਾ ਇਹ ਦੱਸ ਕਿ ਸੀਐਮ ਸਕਿਉਰਟੀ ਚੋਂ ਤੈਨੂੰ ਕੌਣ ਕਹਾਣੀ ਦੱਸਦਾ ਮੈਂ ਮਜੀਠੀਆ ਵੱਡਿਆ ਜਾਵਾਂ ਇਹ ਨਹੀਂ ਤੁਹਾਨੂੰ ਦੱਸ ਮੇਰੇ ਵੀ ਸੂਤਰ ਨੇ ਜੇ ਮੈਂ ਆਪਦੀ ਸੂਤਰ ਹੀ ਮਾਰ ਲਿਆ ਇਹ ਪ੍ਰੈਸ ਵਾਲਿਆਂ ਨੂੰ ਪੁੱਛੋ ਫਿਰ ਗੱਡੀ ਚੱਲਦੀ ਕਿਤੇ ਨਹੀਂ ਸੂਤਰ ਨਹੀਂ ਮਰਨ ਦਈਦਾ ਔਰ ਮੈਂ ਅੱਜ ਵੀ ਤੁਹਾਨੂੰ ਦੱਸਦਾ ਅੱਜ ਸ਼ਾਇਦ ਗਿਆ ਨਾ ਉੱਥੇ ਬੰਬਈ ਹਾਂਜੀ ਮਹਾਰਾਸ਼ਟਰ ਆਕੇ ਨੇ ਕਿਉਂ ਖਬਰ ਅੱਜ ਤਾਂ ਨਹੀਂ ਨਹੀਂ ਅੱਜ ਡਬਲ ਵੀੜੀ ਪੈਣੀ ਜੀ ਲਾ ਕੇ ਦੋ ਪੈਕ ਬੱਲੀ ਏ ਅੱਜ ਚਾਰ ਜੀ ਹਾਂਜੀ ਜਿਹਨਾਂ ਤਲਵੀਰ ਗਿੱਲ ਲਗਾ ਕੈਂਨਾ ਜੀ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਹੈ ਜੋਰ ਤਾਂ ਸਵਾਦ ਆਵੇ ਜੇ ਤੂੰ ਆਪ ਲੜੇ ਤੇ ਤੈਨੂੰ ਵੱਟੋ ਵੱਟ ਨਾਲ ਨਾ ਭਜਾਉਣ ਮਜੀਠੇ ਵਾਲੇ ਇਹ ਪਹਿਲਾਂ ਵੀ ਤੂੰ ਕੱਠ ਕਰ ਲਿਆ ਮਜੀਠੇ ਪਹਿਲਾਂ ਮੈਂ ਜਿੱਲ ਦੀਆਂ ਗਹਿਰਾਈਆਂ ਤੋਂ ਮੈਂ ਫੇਰ ਤੁਹਾਨੂੰ ਕਹਿ ਦਿਆ ਆ ਅੱਜ ਮੈਨੂੰ ਲੱਗਦਾ ਉਹ ਕਿਤਿਖਾਈ ਉਹ ਫੋਨ ਕਿੱਥੇ ਉਹ ਟਵੀਟ ਇੱਕ ਕੀਤੀ ਹੈ ਕਿਸੇ ਨੇ ਬਹੁਤ ਵਧੀਆ ਜਵਾਬ ਦਿੱਤਾ ਮਾਨੇਕ गोयल ਸਾਹਿਬ ਨੇ ਕਹਿੰਦੇ ਜੀ ਕੱਲ ਐ ਐਸੀਐਮ ਸਾਹਿਬ ਦੀ ਟਵੀਟ ਸੀ ਨਾ ਕਾਡੇ ਨੂੰ ਪੂਰਾ ਨਹੀਂ ਆਜੀ ਇਹ ਜਿਹੜੀ ਮਾਨਕੋ ਨੇ ਜਵਾਬ ਦਿੱਤਾ ਕੱਲ੍ਹ ਨੂੰ ਕਹਿੰਦਾ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ ਪੰਜਾਬ ਦਾ ਉਥੇ ਰੱਬ ਹੀ ਰਾਖਾ ਜਦੋਂ ਸ਼ਰਾਬ ਘਟਾਲੇ ਵਾਲੇ ਪੰਜਾਬ ਦੇ ਜੱਜ ਬਣ ਜਾਣ ਮਤਲਬ ਕੀ ਮੁੱਖ ਮੰਤਰੀ ਤੇ ਤੰਜ ਕੀਤਾ ਔਰ ਸ਼ਰਮ ਆਉਣੀ ਚਾਹੀਦੀ ਸ਼ਾਇਦ ਕਿਸੇ ਇਤਿਹਾਸ ਚ ਕਿਸੇ ਮੁੱਖ ਮੰਤਰੀ ਨੇ ਪਹਿਲਾਂ ਉਹਨਾਂ ਨੂੰ ਪਰਮਿਸ਼ਨ ਨਾ ਦੇਣੀ ਫਿਰ ਉਹਨਾਂ ਦੀ ਸਿਕਿਉਰਿਟੀ ਨੂੰ ਐਕਸਪੋਜ਼ ਕਰਨਾ ਔਰ ਪੁਲਸ ਦੀ ਰਲੀ ਮਿਲੀ ਭੁਗਤ ਇਹਦੀ ਹਾਈ ਲੈਵਲ ਪ੍ਰੋਬ ਹੋਣੀ ਚਾਹੀਦੀ ਕਿ ਉਹਨਾਂ ਦੀ ਜਿਨ੍ਹਾਂ ਨੇ ਸਿਕਿਉਰਿਟੀ ਕੰਪਰਮਾਈਜ਼ ਕੀਤੀ ਸਿਲੈਕਟਿਵ ਪੱਤਰਕਾਰਾਂ ਨੂੰ ਅੱਜ ਤੁਹਾਨੂੰ ਇੱਥੇ ਇਕੱਠੇ ਨਹੀਂ ਹੋਣ ਦੇ ਰਹੇ ਸੀ ਇੱਥੇ ਕਹਿੰਦੇ ਕਿਲਾ ਟਿੱਪਰ ਲਾਇਆ ਸੀ ਜੋ ਬਾਹਰ ਦੇਖ ਰਿਹਾ ਸੀ ਤੇ ਮੈਂ ਪੁੱਛਣਾ ਚਾਹੁੰਦਾ ਜਦ ਅੱਗੇ ਪਿੱਛੇ ਤਾਂ ਟਿਪਰ ਲਾਉਣ ਦੀ ਲੋੜ ਨਹੀਂ ਪੈਂਦੀ ਆ ਮੇਰੇ ਵੇਲੇ ਹੀ ਟਿਪਰਾਂ ਦੀ ਲੋਡ ਪੈ ਜਾਂਦੀ ਏ ਤੁੰਗ ਇਸ ਲਈ ਲੋਕਾਂ ਨੂੰ ਖੱਜਲ ਕਰਨਾ ਸਿਰਫ ਇਸ ਲਈ ਕਿ ਇੱਥੇ ਤੁਸੀਂ ਆਓ ਨਾ ਔਰ ਕਿਉਂਕਿ ਅੱਜ ਇਹਨਾਂ ਦੇ ਮਤਲਬ ਦਾ ਕੰਮ ਨਹੀਂ ਸੀ ਇਹ ਅਫਸੋਸ ਦੀ ਗੱਲ ਹੈ ਕਿ ਇਸ ਤਰ੍ਹਾਂ ਨਾਲ ਲੋਕਤੰਤਰ ਚੱਲਦੇ ਆ ਨਾ ਇਸ ਤਰ੍ਹਾਂ ਧੱਕੇਸ਼ਾਹੀ ਨਾਲ ਤੁਸੀਂ ਕਿਸੇ ਨੂੰ ਦੱਬ ਸਕਦੇ ਹੋ ਇਸ ਲਈ ਮੈਂ ਮੇਰੇ ਕੋਲ ਗੱਲਾਂ ਤਾਂ ਬਹੁਤ ਨੇ ਦੀ ਕਰਨ ਵਾਲੀਆਂ ਅੱਜ ਇੰਨੀਆਂ ਹੀ ਪ੍ਰਵਾਨ ਕਰਿਓ ਕਿ ਆ ਦਿਮਾਗ ਨਾਲ 6 ਮਹੀਨੇ ਰੈਸਟ ਤੇ ਰਿਹਾ ਇਹਨੂੰ ਬੜਾ ਕਸ਼ਟ ਵੀ ਦੇਈਦਾ ਅੰਦਰ ਕੋਈ ਕੰਮ ਐਡਾ ਹੁੰਦਾ ਨਹੀਂ ਅੰਦਰ ਆਹ ਆ ਇਹ ਇੱਕ ਗੱਲ ਦਾ ਧੰਨਵਾਦ ਹੈ ਜਿੱਥੇ ਮੈਂ ਉਹ ਸਬਸਰਾ ਦਾ ਪੰਜਾਬ ਦੀ ਪਟਿਆਲੇ ਦੀ ਪੁਲਿਸ ਦਾ ਧੰਨਵਾਦ ਕਰਦਾ ਕਿ ਕੰਮ ਤਾਂ ਤੁਸੀਂ ਸਰਕਾਰ ਦਾ ਕਰਨ ਗਏ ਸੀ ਕਰਕੇ ਮੇਰਾ ਆ ਗਿਆ ਇਸੇ ਤਰ੍ਹਾਂ ભગવંતમાન ਜੀ ਦਾ ਵੀ ਸਤਿਕਾਰ ਧੰਨਵਾਦ ਹੈ ਮੈਨੂੰ ਜਿਹੜਾ 6 ਮਹੀਨੇ ਅੰਦਰ ਰੱਖਿਆ ਨਾ ਨਿਤਨੇਮ ਬੜਾ ਰੱਬ ਨੇ ਕਰਾ ਲਿਆ ਮੇਰੇ ਕੋਲ ਬੜੀ ਗੁਰੂ ਨੇ ਕਿਰਪਾ ਕੀਤੀ ਮੇਰਾ ਘਟਿਆ ਸੀ ਨਿਤਨੇਮ ਗੁਰੂ ਸਾਹਿਬ ਨੇ ਬੜੀ અપਾਰ ਬਖਸ਼ਿਸ਼ ਕਰਕੇ ਇਸ ਦਾਸ ਤੇ ਗਰੀਬ ਤੇ ਪੂਰੀ ਨਿਤਨੇਮ ਮੇਰੇ ਤੋਂ ਕਰਾ ਲਿਆ ਔਰ ਅੱਜ ਵੀ ਮੇਰੇ ਵਕੀਲ ਸਾਹਿਬ ਦੱਸ ਰਹੇ ਸੀ ਕਿ ਕਹਿੰਦੇ ਅੱਜ ਵੀ ਵਿਜੀਲੈਂਸ ਵਾਲੇ ਲੈ ਕੇ ਗਏ ਸੀ ਸਰਕਾਰ ਕਹਿੰਦੀ ਸੀ ਕਿ ਇਹਨੂੰ ਪੰਜਾਬ 'ਚ ਨਾ ਵੜਨ ਦਿਓ ਸ਼ਰਤਾ ਰੱਖੀ ਅੱਜ ਕਹਿੰਦੇ ਜੀ ਸ਼ਰਤਾ ਕੀ ਰੱਖੀਆ ਇੱਕ ਤਾਂ ਪੰਜਾਬ 'ਚ ਨਾ ਵੜੇ ਮੈਂ ਕਹਾਂ ਜਾਂ ਤਾਂ ਫਿਰ ਵੀਜ਼ਾ ਲਵਾ ਦੇ ਮੈਂ 트੍ਰੰਪ ਕੋਲ ਚਲੇ ਜਾਣਾ ਦੱਸੋ ਪੰਜਾਬ 'ਚ ਨਹੀਂ ਮੈਂ ਵੜਦਾ ਔਰ ਮੈਂ ਜਾਣਾ ਕਿੱਥੇ ਫਿਰ ਦੂਜੀ ਸ਼ਰਤ ਰੱਖੀ ਕਹਿੰਦਾ ਜੀ ਇਹ ਕਾ ਨਾ ਕੰਮ ਕਰੇ ਇੱਕ ਦੂਜੀ ਸ਼ਰਤ ਸੀ ਸਰਕਾਰ ਦੀ ਆ ਕੰਮ ਨਾ ਕਰੇ ਜੱਜ ਸਾਹਿਬ ਕਹਿੰਦੇ ਇਹ ਨਹੀਂ ਮੈਂ ਰੋਕ ਸਕਦਾ ਬੋਲੋ ਤੀਜੀ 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 ਸ਼ਰਤ ਸੀ ਕਹਿੰਦਾ ਜੀ ਆ ਪੱਟਾ ਨੂੰ ਥਾਪੀਆ ਦਿੰਦਾ ਸਿੱਧੂ ਮੂਸੇ ਵਾਲੇ ਹੁਣ ਕਹਿੰਦਾ ਇਹ ਕੰਮ ਨਾ ਕਰੇ ਜੱਜ ਸਾਹਿਬ ਕਹਿੰਦਾ ਇਹ ਕੋਰਟ ਦਾ ਕੰਮ ਨਹੀਂ ਫਿਰ ਕਹਿੰਦਾ ਜੀ ਕਿਸੇ ਨਾਲ ਗੱਲ ਨਾ ਕਰੇ ਮੈਂ ਦੱਸੋ ਬਾਹਰ ਅੰਦਰ ਵੀ ਗੱਲ ਨਹੀਂ ਕਰਨੀ ਬਾਹਰ ਆ ਕੇ ਵੀ ਗੱਲ ਨਹੀਂ ਕਰਨੀ ਤੇ ਮੈਂ ਗਰੀਬ ਨੇ ਕਰਨਾ ਕੀ ਆ ਮੇਰੀ ਤਾਂ ਮੇਰੀ ਤਾਂ ਘਰ ਦੀ ਨਾਲ ਗੱਲ ਨਹੀਂ ਹੋ ਜੰਨੇ ਚ ਇਹ ਜੀ ਇਹ ਜਿਹੜਾ ਗੱਲਾਂ ਸ਼ਰਤਾ ਗੈਰ ਕਾਨੂੰਨੀ ਮੇਰੇ ਵੇਲੇ ਹੀ ਲੱਗਦੀਆਂ ਸਾਰੀਆਂ ਜਦੋਂ ਮੈਂ ਤਰੀਕ ਤੇ ਆਉਂਦਾ ਸਾਂ ਮੈਨੂੰ ਤਾਂ ਐ ਲਿਆਉਂਦੇ ਸੀ ਜਿਵੇਂ ਹਾਏ ਇਹਨੂੰ ਕੋਈ ਵੇਖ ਨਾ ਲਵੇ ਹਾਏ ਦੇ ਕੋਈ ਦਰਸ਼ਨ ਨਾ ਕਰ ਲਵੇ ਗੱਡੀ 'ਚ ਕਾਲੇ ਸ਼ੀਸ਼ੇ ਕਾਲੇ ਸ਼ੀਸ਼ੇ ਤੋਂ ਬਾਅਦ ਕੋ ਫਿਲਮ ਉਹ ਲੱਗਦੀ ਸੀ ਕਿ ਉਹ ਕਰਟਨ ਕਰਟਨ ਗ੍ਰੀਨ ਕਰਟਨ ਫਿਰ ਅੱਗੇ ਬੰਦੇ ਸੀ ਕਾਲੇ ਰੰਗ ਦਾ ਕੱਪੜਾ ਤੇ ਜਿਹੜਾ ਮੇਰੇ ਨਾਲ ਅਫਸਰ ਬੈਠਿਆ ਹੁੰਦਾ ਸੀ ਨਾ ਭਾਏ ਕਰਕੇ ਮੇਰੇ ਕੋ ਫੋਟੋ ਨਾ ਲਵਾ ਲਈ ਇਹਨਾਂ ਦਾ ਕਹੇ ਦਾ ਕੁਝ ਨਹੀਂ ਜਾਣਾ ਮੇਰਾ ਰਹਿਣਾ ਕੁਝ ਨਹੀਂ ਮੈਂ ਉੱਤੇ ਤਰਚਾਈ ਜਾਣਾ ਤੇ ਮੈਂ ਵੇਖਣਾ ਕਿ ਚੱਕਰ ਕੀ ਆ ਕਹਿੰਦਾ ਤੁਹਾਨੂੰ ਖਤਰਾ ਬਹੁਤ ਹੈ ਬਾਹਨਾ ਖਤਰਾ ਦਾ ਸੀ ਮੈਂ ਤਾਂ ਸਮਝ ਗਿਆ ਖਤਰਾ ਦਾ ਕਿਹੜਾ ਖਤਰਾ ਤੇ ਇੱਕ ਨੂੰ ਹੈ ਮੇਰੇ ਤੋਂ ਜਾਂ ਭਗਵੰਤ ਨੂੰ ਤੇ ਜਾਂ ਜਿਹੜੇ ਕੇਜਰੀਵਾਲ ਨੇ ਨਿੱਕੂ ਜੇ ਨੇ ਮੇਰੇ ਤੋਂ ਮਾਫੀ ਮੰਗੀ ਹੋਰ ਕੀ ਦਾ ਖਤਰਾ ਹੋਰ ਕਿਹਨੂੰ ਮੇਰੇ ਤੋਂ ਖਤਰਾ ਹੋ ਸਕਦਾ ਇਸ ਲਈ ਜਦੋਂ ਮਜੀਦ ਅੱਜਾ ਫਿਰ ਇਹਨਾਂ ਨੂੰ ਭੁਲੇਖਾ ਇੱਕ ਹੋਰ ਹੈ ਵੀ ਜਿੰਨਾਂ ਸਾਲੇ ਸਮਝਦੇ ਕਿ ਬੜੀ ਚੁਸਤੀ ਫੜੀ ਜੀ ਅਸੀਂ ਫੜ ਲਿਆ ਇਹਨੂੰ ਉਹ ਮੈਨੂੰ ਇੱਕ ਦਿਨ ਪਹਿਲਾਂ ਪਤਾ ਸੀ ਤੁਸੀਂ ਆਉਣਾ ਕਦੇ ਮੈਂ ਤੁਹਾਡੀ ਸੇਵਾ ਵਾਸਤੇ ਉੱਥੇ ਲੱਡੂ ਮਠੀਆਂ ਛਟੀਆਂ ਨਾਲੇ 5 ਕਿਲੋ ਮੇਰਾ ਵੇਸ਼ਨ ਖਾ ਕੇ ਨਾਲੇ ਕਹਿੰਦੇ ਬਤਮੀਜੀ ਕੀਤੀ ਮੈਂ ਤਾਂ ਨਾਲ ਹੈ ਨਾਲੇ ਵੇਖਣ ਪਾਇਆ ਆ ਨਾਲੇ ਮੈਂ ਤਾਂ ਨਾਲ ਚਲੇ ਗਿਆ ਤੁਹਾਡੇ ਆਹ ਵਿਚਾਰਿਆ ਜਿਨ੍ਹਾਂ ਤੇ ਪਰਚਾ ਕੀਤਾ ਉਹ ਕਿਲੋਮੀਟਰ ਪਿੱਛੇ ਛੇੜਾ ਲੈ ਫਿਰਦੇ ਸੀ ਉਹਨਾਂ ਦੇ ਕਿਲੋਮੀਟਰ ਪਿੱਛੇ ਹੀ ਪਰਚਾ ਹੋ ਗਿਆ ਜੀ ਸਾਹਿਬ ਜਿਹੜਾ ਦਾ ਜਗਾ ਆਈਡੀ ਦਾ ਥੈਟਨ ਲਗੇ ਦੇਖੋ ਇੱਕ ਜਿਹੜਾ ਨਾ ਐਡ ਹੌਕ ਡੀਜੀਪੀ ਪੰਜਾਬ ਦਾ ਸੁਪਰੀਮ ਕੋਰਟ ਨੇ ਯੂਪੀਐਸਸੀ ਨੂੰ ਇੰਟਰਵੈਨ ਕਰਕੇ ਗੌਰਵ ਯਾਦਵ ਨੂੰ ਇਮੀਡੀਏਟਲੀ ਹਟਾਉਣਾ ਚਾਹੀਦਾ ਬਿਕੋਜ਼ ਇਹ ਕਨਸਟੀਟਿਊਸ਼ਨ ਤੋਂ ਬਾਹਰ ਹੋ ਗਿਆ ਇੱਕ ਲਾਅ ਐਂਡ ਆਰਡਰ ਨੂੰ ਨਹੀਂ ਸਾਮ ਪਾ ਰਿਹਾ ਇਹ ਕੱਲਾ ਇੱਕ ਬੰਦੇ ਨੂੰ ਖੋਚ ਰਖ ਰਿਹਾ ਉਹ ਹੈ ਕੇਜਰੀਵਾਲ ਇਰਸ਼ਾਦ ਖਾਨ ਭਗਵੰਤ ਮਾਨ ਸੋਸੋਧਿਆ ਇਹਨਾਂ ਲੋਕਾਂ ਨੂੰ ਔਰ ਇਹੀ ਕਾਰਨ ਹੈ ਜਦੋਂ ਮੇਰੀ ਸਿਕਿਉਰਟੀ ਵਿਡਰਾ ਕੀਤੀ ਸੀ ਮੈਂ ਅੱਜ ਵੀ ਕਹਿੰਦਾ ਬੀਜੀਪੀ ਸਾਹਿਬ ਆਪ ਦੇ ਹੱਥ ਲਿਖਤ ਇੱਕ ਐਫੀਡੇਵਿਟ ਦੇ ਦਨ ਕਿ ਮੈਨੂੰ ਕਿਸੇ ਤੋਂ ਕੋਈ ਥ੍ਰੈਟ ਨਹੀਂ ਕੋਈ ਖ ਅ ਕਤਰਾ ਨਹੀਂ ਮੈਂ ਆਪ ਲਿਖ ਕੇ ਦਊਂਗਾ ਮੈਨੂੰ ਇੱਕ ਗਨਮੈਨ ਨਹੀਂ ਚਾਹੀਦਾ ਮੇਰੇ ਨਾਲ ਤੁਸੀਂ ਸਾਰੇ ਹੋ ਮਗਰ ਇੱਕ ਆਮ ਆਦਮੀ ਪਾਰਟੀ ਦੇ ਜਿਹਨੂੰ ਜਾਣਦਾ ਕੋਈ ਨਹੀਂ ਨਾ ਤਿੰਨਾਂ ਚ ਨਾ 13 ਚ ਨਾ ਪਲੇਰਾ ਚ ਨਾ ਸਪੇਰਾ ਚ ਹਾਂ ਨਾ ਪਲੇਰਾ ਚ ਨਾ ਸਪੇਰਾ ਚ ਉਹਨੂੰ ਤਾਂ ਦੇ ਦੇਣੇ ਹੋ ਤੁਸੀਂ 15 ਗਨਮੈਨ ਕਿ ਮੇਰੇ ਵੇਲੇ ਆਈਬੀ ਨੇ ਅਪ੍ਰੈਲ ਚ ਕਿਹਾ ਸੀਗਾ ਕਿ ਇਹਨੂੰ ਖਤਰਾ ਹੈ ਮਗਰ ਕਿਉਂਕਿ ਡੰਡਾ ਐਡਾ ਚੜਿਆ ਸੀਗਾ ਮੈਨੂੰ ਜੇਲ ਭੇਜਣਾ ਸੀ ਸਿਕਿਉਰਿਟੀ ਵਿਡਰਾਅ ਕੀਤੀ ਔਰ ਹੁਣ ਮੈਨੂੰ ਮੈਂ ਫੇਰ ਬਾਰ-ਬਾਰ ਕਹਿਣਾ ਕਿ ਜੇ ਮੈਂ ਜੂੰਦਾ ਜ ਤੁਹਾਡੇ ਕੋਲ ਆ ਗਿਆ ਨਾ ਤੇ ਜੇ ਮੈਂ ਜੂੰਦਾ ਬਚ ਜਾ ਤੇ ਇਹ ਸਿਰਫ ਤੇ ਸਿਰਫ ਥੋੜੀ ਆਰਦਾਸਾਂ ਬੇਨਤੀਆਂ ਤੇ ਗੁਰੂ ਮਹਾਰਾਜ ਦੀ ਮਿਹਰ ਬਖਸ਼ਿਸ਼ ਹੋਣੀ ਆ ਮੇਰੀ ਮੇਰੇ ਮੈਨੂੰ ਮਰਵਾਉਣ ਚ ਜਿਵੇਂ ਸਿੱਧੂ ਮੂਸੇ ਵਾਲਾ ਮਰਵਾਇਆ ਸੀ ਉਹੀ ਤਿਆਰੀਆਂ ਗੌਰਵ ਯਾਦਵ ਭਗਵੰਤ ਮਾਨ ਤੇ ਉਹਦੀ ਟੀਮ ਕਰਦੀ ਆ ਮੈਨੂੰ ਐਕਸਪੋਜ਼ ਕਰਕੇ ਤੁਸੀਂ ਵੇਖੋ ਮੇਰੀਆਂ ਚਿੱਠੀ ਵਾਇਰਲ ਕਰਾਤੀ ਮੈਨੂੰ ایکسپੋਜ਼ ਕੀਤਾ ਜਾ ਰਿਹਾ ਸਿਰਫ ਇਸ ਲਈ ਕਿ ਇਹਨੂੰ ਕੇਸ ਦੇ ਕੇ ਤਾਂ ਮੂੰਹ ਨਹੀਂ ਬੰਦ ਕਰਾ ਸਕੇ ਤੇ ਹੁਣ ਇਹ ਤੇ ਪਰਚਾ ਦੇ ਕੇ ਇਹਨੂੰ ਮਰਵਾਈ ਦਿਓ ਇਸ ਲਈ ਇਹ ਇਹ ਲੱਗਿਆ ਕਿ ਇਹਨਾਂ ਨੂੰ ਅੱਜ ਤੋਂ ਮਿਸ਼ਨ 2027 ਦੇਖਣਾ ਇਹ ਰੰਗੇ ਬਿੱਲਿਆਂ ਨੂੰ ਕਹ ਦਿਓ ਹਾਂ ਟਾਈਗਰ ਹਲੇ ਜਿਉਂਦਾ ਜਿਹੜੇ ਮਹਾਰਾਜਾ ਕਹਿੰਦੇ ਫੇਰ ਦੇਖੀਂ ਜੱਤੀ ਜਣਾ ਰੰਗੇ ਬਿੱਲੇ ਨੂੰ ਕਹਿ ਦਿਓ ਟਾਈਗਰ ਆ ਵੀ ਜਿੰਦਾ ਉਹਨਾਂ ਦੇ ਕਰ ਦਿਓ ਭਲੇਖੇ ਮੇਰੇ ਤੇ ਇੱਕ ਪਰਚਾ ਨਹੀਂ ਦੱਸ ਦੇ ਦਿਓ ਮੈਂ ਵੀ ਤਿਆਰ ਪਰ ਤਿਆਰ ਆ ਮਗਰ ਲੜਾਈ ਹਾਂ ਮੇਰੀ ਦੀ ਮੇਰੀ ਕੋਈ ਪਰਸਨਲ ਲੜਾਈ ਨਹੀਂ ਕਿਸੇ ਨਾਲ ਗੱਲ ਪੰਜਾਬ ਦੀ ਹੋਊਗੀ ਗੱਲ ਪੰਜਾਬ ਦੇ ਮੁੱਦਿਆਂ ਦੀ ਹੋਊਗੀ ਔਰ ਜ਼ੀਰੋ ਕੰਪਰਮਾਈਜ਼ ਔਰ ਅੱਜ ਮੇਰਾ ਇਹ ਪ੍ਰਣ ਹੈ ਤੁਹਾਡੇ ਦਾਲ ਔਰ ਮੈਂ ਤੁਹਾਨੂੰ ਸਭ ਨੂੰ ਕਹਿੰਦਾ ਕਿ ਪੰਜਾਬ ਚੋ ਦਿੱਲੀ ਵਾਲੇ ਭਜਾਉਣੇ ਆ ਓ ਬੱਬਰ ਸ਼ੇਰ ਭਜਾਉਣੇ ਕਿ ਨਹੀਂ ਭਜਾਉਣੇ ਖੱਡੋ ਜਕਾਰਾ ਜਿੱਲਾ ਦੇ ਪੰਜਾਬ ਦਾ ਫੈਸਲਾ ਪੰਜਾਬੀ ਕਰਨਗੇ ਇੱਕ ਡੰਮੀ ਮੁੱਖ ਮੰਤਰੀ ਜਿਹੜਾ ਕੇਜਰੀਵਾਲ ਜਿਹੜਾ ਆਪ ਦਿੱਲੀ 'ਚ ਹਰ ਗਿਆ ਲੋਕਾਂ ਨੇ ਨਕਾਰਤਾ ਉਹਦੇ ਆਖੇ ਪੰਜਾਬ ਨਹੀਂ ਚੱਲੂਗਾ ਪੰਜਾਬ ਦੇ ਲੋਕ ਪੰਜਾਬ ਚ ਲਾਉਣਗੇ ਜ਼ੀਰੋ ਕੰਪਰਮਾਈਜ਼ ਜ਼ੀਰੋ ਟੋਲਰੈਂਸ ਇਹ ਆਪਣੀ ਗੱਲ ਬਾਤ ਹੋ ਚੁੱਕੀ ਆ ਉਹ ਮਹਾਰਾਜ ਅੱਜ ਤਾਂ ਮਿਸ਼ਨ ਤੁਹਾਨੂੰ ਜੱਪੀਆਂ ਪਾਉਣ ਦੀ ਸ਼ੁਰੂ ਹੋਈ ਆ ਹਲੇ ਤੁਹਾਨੂੰ ਮੇਲ ਲੀਏ ਹੁਣ ਮੈਨੂੰ ਕੱਲੇ-ਕੱਲੇ ਨੂੰ ਮਿਲ ਲੈਣ ਦਿਓ ਜੱਪੀਆਂ-ਜੁਪੀਆਂ ਪਾ ਲੈਣ ਦਿਓ ਫਿਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਉਹਨਾਂ ਦਾ ਚਰਨ ਪੜਸ ਕੇ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਕਿਉਂਕਿ ਇਹ ਮੈਂ ਗੁਰੂ ਸਾਹਿਬ ਦੇ ਚਰਨਾ ਚ ਜੋ ਅਰਦਾਸ ਬੇਨਤੀ ਕਰਦਾ ਸੀ ਤੁਮਰੀ ਸਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ ਰਾਖੋ ਰਾਖਨ ਹਾਰ ਦੇ ਆਲਾ ਨਾਨਕ ਕਰਕੇ ਬੋਲੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾਂ ਤੇਰੀ ਸਭ ਤੋਂ ਵੱਡਾ ਸਤਿਗੁਰੂ ਨਾਨਕ ਜੀ ਦਾ ਰੂਪ ਇੱਥੋਂ ਸਭ ਨੂੰ ਬੇਨਤੀ ਆ ਜੀ ਮੈਂ ਦੂਖ ਨਿਵਾਰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਚਰਨ ਪਰਸ ਕੇ ਫੇਰ ਮੈਂ ਆਪ ਦੇ ਬੱਚਿਆਂ ਨੂੰ ਔਰ ਆਪ ਦੀ ਸਤਿਕਾਰਯੋਗ ਮਾਤਾ ਨੂੰ ਮੇਰੀ ਮਾਤਾ ਨਾਲ ਵੀ ਇਹਨਾਂ ਨੇ ਕੀ ਕੀਤਾ ਤੁਹਾਨੂੰ ਪਤਾ ਹੋਣਾ ਚਾਹੀਦਾ ਮੇਰੀ ਮਾਤਾ ਜੀ ਉਹ ਜਿਹੜਾ ਮੈਡੀਕਲ ਬੈੱਡ ਆ ਨਾ ਜਿਹਨੂੰ ਐ ਘੁਮਾ ਕੇ ਸਿੱਧਾ ਕਰਦੇ ਉਹਦੇ ਤੇ ਨੇ ਇਹ ਵਿਜੀਲੈਂਸ ਵਾਲੇ ਉਸ ਬੈੱਡ ਨੂੰ ਵੀ ਫਰੋਲ ਕੇ ਆਏ ਮਤਲਬ ਇਹ ਕਦੇ ਵੇਖਣ ਨੂੰ ਨਹੀਂ ਮਿਲਿਆ ਜੋ ਕੁਝ ਹੋਇਆ ਮਗਰ ਮੈਂ ਸਾਰਾ ਕੁਝ ਪਿੰਡੇ ਤੇ ਹਲਾ ਕੇ ਹੰਡਾ ਕੇ ਅੱਜ ਫੇਰ ਉਸ ਸ਼ੁਕਰਾਨੇ 'ਚ ਆ ਕਿ ਉਹ ਗੁਰੂ ਸਾਹਿਬ ਮੇਰ ਰੱਖੇ ਵੜ ਦਿਓ ਭਾਵੇਂ ਗੋਲੀ ਮਾਰ ਦਿਓ ਮਗਰ ਨਾ ਇਹ ਰੁਕੂਗਾ ਹੈ ਤੁਗਾ ਇਹ 68 ਵੱਜੂਗਾ ਗੱਲ ਪੰਜਾਬ ਦੀ ਬਹੁਤ ਬਹੁਤ